ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਗੁਰੂ ਪਿਆਰਿਓ, ਸਿੱਖ ਮਿਸ਼ਨਰੀ ਕਾਲਜ ਸੰਨ 1980 ਤੋਂ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਹਿੱਤ ਗੁਰਮਤਿ ਗਾਡੀ ਰਾਹ ਦਾ ਜੋ ਚਾਨਣ ਹੈ, ਉਹ ਦ੍ਰਿੜ ਕਰਵਾਉਣ ਹਿੱਤ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ, ਸਿੱਖ ਰਹਿਤ ਮਰਿਆਦਾ ਤੇ ਅਕਾਲ ਤਖਤ ਨੂੰ ਸਮਰਪਿਤ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ, ਸਰਬ ਸਾਂਝੀਵਾਲਤਾ ਦਾ ਉਪਦੇਸ਼ ਦੇਣ ਦਾ ਜੋ ਰਾਹ ਹੈ, ਉਹ ਨਿਰੰਤਰ 1980 ਤੋਂ ਸਮਰਪਿਤ ਹੈ। ਉਸੇ ਕੜੀ ਵਿੱਚ ਹਰ ਸਾਲ ਧਾਰਮਿਕ ਪ੍ਰੀਖਿਆ ਜੋ ਬੱਚਿਆਂ ਦੀ ਵੱਡੇ ਪੱਧਰ ਤੇ ਕਰਵਾਈ ਜਾਂਦੀ ਹੈ, ਇਸ ਸਾਲ ਵੀ ਬਾਕਾਇਦਾ ਮਈ 2024 ਤੋਂ ਇਸ ਦਾ ਆਗਾਜ਼ ਫਾਰਮ ਭਰਨ ਦਾ ਸ਼ੁਰੂ ਹੋਇਆ ਸੀ, ਜਿਸ ਦੀ ਆਖਰੀ ਤਾਰੀਖ 31 ਜੁਲਾਈ 2024 ਹੈ। ਤੋ 26/10, ਅਕਤੂਬਰ 26 ਨੂੰ ਜੋ ਇਹ ਪ੍ਰੀਖਿਆਵਾਂ ਨੇ, ਇਹਨਾਂ ਨੂੰ ਕੰਡਕਟ ਕਰਵਾਇਆ ਜਾਏਗਾ। ਤੋ ਸਮੂਹ ਜੋ ਸੰਗਤਾਂ ਨੇ, ਜੋ ਪਰਿਵਾਰ ਨੇ, ਜੋ ਬੱਚੇ ਨੇ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ 31/7, ਅੱਜ 21 ਤਰੀਕ ਹੋ ਚੁੱਕੀ ਹੈ, ਤੋ 10 ਦਿਨਾਂ ਦਾ ਸਮਾਂ ਬਚਿਆ ਹੈ। ਆਪ ਵੱਧ ਤੋਂ ਵੱਧ ਗਿਣਤੀ ਵਿੱਚ ਜੋ ਫਾਰਮ ਨੇ ਉਹ ਭਰੋ। ਗੁਰੂ ਨਾਨਕ ਨਗਰ ਜੋ ਆਫਿਸ ਹੈ, ਇਸ ਆਫਿਸ ਵਿੱਚ ਆ ਕੇ ਤੁਸੀਂ ਫਾਰਮ ਭਰ ਸਕਦੇ ਹੋ, ਤਾਂ ਕਿ ਇਹ ਜੋ ਗੁਰਮਤਿ ਦਾ ਸਿਧਾਂਤ ਹੈ, ਆਪ ਜਪੋ, ਅਵਰਾ ਨਾਮ ਜਪਾਵੋ, ਇਸ ਨੂੰ ਸਾਰਥਕ ਢੰਗ ਦੇ ਨਾਲ ਪ੍ਰਚਾਰ ਕਰਕੇ ਸਾਰੀ ਕੌਮ ਨੂੰ ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਉ, ਜੋ ਗੁਰੂ ਨਾਨਕ ਦਾ ਮਿਸ਼ਨ ਹੈ, ਇਸ ਨੂੰ ਅੱਗੇ ਤੋਰ ਸਕੀਏ। ਫਿਰ ਦੁਬਾਰਾ ਸਮੂਹ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ ਇਹ ਸਾਲ 'ਚ ਜੋ ਪ੍ਰੀਖਿਆ ਸਿੱਖ ਮਿਸ਼ਨਰੀ ਕਾਲਜ ਰਜਿਸਟਰ ਲੁਧਿਆਣਾ ਦਾ ਜੰਮੂ ਸਰਕਲ ਦੇ ਸਹਿਯੋਗ ਨਾਲ, ਆਪ ਜੀ ਸੰਗਤਾਂ ਦੇ ਸਹਿਯੋਗ ਨਾਲ ਜੋ ਇਹ ਕੰਡਕਟ ਕੀਤਾ ਜਾਂਦਾ ਹੈ, ਆਖਰੀ ਜੋ ਮਰਹਲਾ ਜਾਰੀ ਹੈ, ਆਪ 10 ਦਿਨਾਂ ਦੇ ਅੰਦਰ ਵੱਧ ਤੋਂ ਵੱਧ ਮਾਤਰਾ 'ਚ ਜੋ ਫਾਰਮ ਨੇ ਇਹ ਭਰ ਕੇ ਪਹੁੰਚਾਓ, ਤਾਂ ਕਿ 26 ਅਕਤੂਬਰ ਨੂੰ ਹੋਣ ਵਾਲੀ ਜੋ ਪ੍ਰੀਖਿਆ ਹੈ, ਉਸ ਵਿੱਚ ਆਪ ਸ਼ਾਮਲ ਹੋ ਕੇ ਗੁਰਮਤਿ ਸਿੱਖ ਕੇ ਅਸਾਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਇਸ ਮਿਸ਼ਨ ਦੀ ਪੂਰਤੀ ਲਈ ਅਸੀਂ ਸਫਲ ਹੋ ਸਕੀਏ। ਇੰਨੀਆਂ ਵਿਚਾਰਾਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਧਾਰਮਿਕ ਪ੍ਰੀਖਿਆ ਇਸ ਸਾਲ 2024 ਨੂੰ ਹੋਣ ਜਾ ਰਹੀ ਹੈ, ਇਸ ਵਕਤ ਤੱਕ ਜੰਮੂ ਕਸ਼ਮੀਰ ਦੇ ਵਿੱਚ ਤਕਰੀਬਨ 1500 ਬੱਚੇ ਜਿਹੜੇ ਨੇ ਉਹ ਐਨਰੋਲ ਹੋ ਚੁੱਕੇ ਨੇ। 1500 ਬੱਚਿਆਂ ਦੇ ਫਾਰਮ ਭਰ ਚੁੱਕੇ ਹਾਂ। ਅਸੀਂ ਉਮੀਦ ਕਰਦੇ ਹਾਂ ਕਿ 31 ਜੁਲਾਈ ਤੱਕ ਜਿਹੜੇ ਨੇ ਵੱਧ ਤੋਂ ਵੱਧ ਫਾਰਮ ਜਿਹੜੇ ਨੇ ਆਪ ਸਾਰੇ ਜੋ ਹੈ ਭਰਨ ਦੀ ਕਿਰਪਾਲਤਾ ਕਰੋ।
ਇਸ ਪ੍ਰੀਖਿਆ ਨੂੰ ਹਰ ਸਾਲ ਸਿੱਖ ਮਿਸ਼ਨਰੀ ਕਾਲਜ ਕੰਡਕਟ ਕਰਵਾਉਂਦਾ ਹੈ, ਜਿਵੇਂ ਕਿ ਪਹਿਲੇ ਵੀ ਬੇਨਤੀ ਕੀਤੀ ਹੈ। ਪਿਛਲੇ ਸਾਲ 2023 ਦੇ ਵਿੱਚ 80,000 ਬੱਚਿਆਂ ਨੇ ਆਲ ਓਵਰ ਇੰਡੀਆ ਲੈਵਲ ਤੇ ਇਹ ਫਾਰਮ ਫਿਲ ਕੀਤਾ ਅਤੇ ਆਪਣੇ ਇਤਿਹਾਸ ਤੇ ਗੁਰਮਤਿ ਵਿਰਸੇ ਤੋਂ ਜਾਣੂ ਹੋਏ। 2022 ਦੇ ਵਿੱਚ 77,000 ਬੱਚਿਆਂ ਨੇ ਆਲ ਓਵਰ ਇੰਡੀਆ ਦੇ ਵਿੱਚ ਇਸ ਪ੍ਰੀਖਿਆ ਦੇ ਵਿੱਚ ਜੋ ਹੈ ਹਿੱਸਾ ਲਿਆ ਸੀ ਅਤੇ 2023 ਵਿੱਚ ਜੰਮੂ ਦੇ ਵਿੱਚ, ਕੇਵਲ ਜੰਮੂ ਕਸ਼ਮੀਰ ਦੇ ਵਿੱਚ ਹੀ ਤਕਰੀਬਨ 2500 ਬੱਚੇ ਜਿਹੜੇ ਨੇ ਉਹ ਐਨਰੋਲ ਹੋਏ ਸਨ। ਇਹ ਪ੍ਰੀਖਿਆ ਬੜੀ ਹੀ ਆਸਾਨ ਤਰੀਕੇ ਦੇ ਨਾਲ ਕੰਡਕਟ ਕਰਵਾਈ ਜਾਂਦੀ ਹੈ ਔਰ ਇਸ ਪ੍ਰੀਖਿਆ ਦੇ ਵਿੱਚ ਚਾਰ ਗਰੁੱਪ ਹਨ। ਚਾਰ ਗਰੁੱਪਾਂ ਦੇ ਵਿੱਚ ਇਸ ਐਗਜ਼ਾਮ ਨੂੰ ਜਿਹੜਾ ਕੰਡਕਟ ਕਰਵਾਇਆ ਜਾਂਦਾ ਹੈ। ਜਿਹੜਾ ਪਹਿਲਾ ਗਰੁੱਪ ਹੈ, ਉਹ ਫਸਟ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਜੋ ਹੈ ਛੋਟੇ ਬੱਚਿਆਂ ਦਾ ਪਹਿਲਾ ਗਰੁੱਪ ਹੈ। ਛੇਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦਾ ਇਹ ਦੂਸਰਾ ਗਰੁੱਪ ਹੈ। ਨੌਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਤੀਸਰਾ ਗਰੁੱਪ ਹੈ ਅਤੇ 12ਵੀਂ ਤੋਂ ਬਾਅਦ ਸਰਬ ਸੰਗਤ, ਜਿਹਦੇ ਵਿੱਚ ਕਿਸੇ ਵੀ ਉਮਰ ਦਾ ਵੀਰ ਭੈਣ ਜੋ ਹਨ ਉਹ ਹਿੱਸਾ ਲੈ ਸਕਦਾ ਹੈ। ਇਹ ਸਰਬ ਸੰਗਤ ਵਿੱਚ ਆਉਂਦੇ ਨੇ। ਇਹ ਚਾਰੋਂ ਗਰੁੱਪਾਂ ਦੀ ਪ੍ਰੀਖਿਆ ਜਿਹੜੀ ਹੈ, ਇਹ ਹਿੰਦੀ ਵਿੱਚ ਵੀ ਹੁੰਦੀ ਹੈ ਤੇ ਪੰਜਾਬੀ ਵਿੱਚ ਵੀ ਹੁੰਦੀ ਹੈ। ਆਪ ਜੀ ਕਿਸੇ ਵੀ ਲੈਂਗੁਏਜ ਦੇ ਵਿੱਚ, ਵੈਸੇ ਤੇ ਕੋਸ਼ਿਸ਼ ਕਰੋ ਕਿ ਸਾਰੇ ਪੰਜਾਬੀ ਮਾਂ ਬੋਲੀ ਵਿੱਚ ਹੀ ਫਾਰਮ ਭਰੀਏ, ਪਰ ਕਿੰਨਾ ਕਾਰਨਾਂ ਕਰਕੇ ਅਗਰ ਕੋਈ ਪੰਜਾਬੀ ਨਹੀਂ ਸਿੱਖ ਪਾਇਆ, ਉਹ ਹਿੰਦੀ ਵਿੱਚ ਵੀ ਆਪਣਾ ਇਤਿਹਾਸ ਪੜ੍ਹ ਕੇ ਇਤਿਹਾਸ ਤੋਂ ਜਾਣੂ ਹੋ ਸਕਦਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜੋ ਨੰਬਰ ਡਿਸਪਲੇ ਹੋ ਰਹੇ ਨੇ ਸਕਰੀਨ ਦੇ ਉੱਪਰ, ਆਪ ਜੀ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ, ਇਹ ਸਾਰੇ ਆਪ ਜੀ ਨੂੰ ਨੰਬਰ ਦੇ ਰਹੇ ਹਾਂ, ਰਜੌਰੀ ਦਾ, ਪੁੰਛ ਦਾ, ਕਠੂਏ ਦਾ, ਸਾਰੇ ਨੰਬਰ ਡਿਸਪਲੇ ਸਕਰੀਨ ਤੇ ਹੋ ਰਹੇ ਹਨ। ਅਤੇ ਇਸ ਪ੍ਰੀਖਿਆ ਦੇ ਜੋ ਓਵਰਆਲ ਇੰਚਾਰਜ ਹਨ ਲੁਧਿਆਣਾ ਵਾਲੇ ਵੀਰ ਹਰਵਿੰਦਰ ਸਿੰਘ ਜੀ, ਉਹਨਾਂ ਦਾ ਨੰਬਰ ਵੀ ਆਪ ਨੋਟ ਕਰ ਲਓ। ਆਪ ਜੀ ਕਿਸੇ ਵੀ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋ, ਇਹ ਫਾਰਮ ਭਰ ਸਕਦੇ ਹੋ। ਉਹਨਾਂ ਦਾ ਨੰਬਰ ਹੈ 99141 30064। ਮੈਂ ਨੰਬਰ ਇੱਕ ਵਾਰ ਫਿਰ ਰਿਪੀਟ ਕਰ ਰਿਹਾ, ਵੀਰ ਹਰਵਿੰਦਰ ਸਿੰਘ ਜੀ ਜੋ ਧਾਰਮਿਕ ਪ੍ਰੀਖਿਆ ਦੇ ਆਲ ਓਵਰ ਇੰਡੀਆ ਲੈਵਲ ਤੇ ਇੰਚਾਰਜ ਹਨ, ਲੁਧਿਆਣੇ ਵਿਖੇ ਰਹਿੰਦੇ ਹਨ। ਆਪ ਜੀ ਕਿਸੇ ਵੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚੋਂ ਉਹਨਾਂ ਨਾਲ ਕੰਟੈਕਟ ਕਰਕੇ, ਉਹਨਾਂ ਦਾ ਨੰਬਰ ਹੈ 9914130064। ਸੋ ਬੇਨਤੀ ਹੈ, ਆਪ ਸਾਰੇ ਇਸ ਪ੍ਰੀਖਿਆ ਦੇ ਵਿੱਚ ਬੜੇ ਕਮਾਲ ਦੀ ਔਰ ਬੜੇ ਆਸਾਨ ਤਰੀਕੇ ਦੇ ਨਾਲ ਜੋ ਪ੍ਰੀਖਿਆ ਕਰਾਈ ਜਾਂਦੀ ਹੈ, ਜਿਵੇਂ ਪਹਿਲੇ ਵੀ ਬੇਨਤੀ ਕੀਤੀ ਹੈ, ਇਹਦੇ ਵਿੱਚ ਤਿੰਨ ਪਾਰਟ ਹੁੰਦੇ ਨੇ ਐਗਜ਼ਾਮ ਦੇ। ਪਹਿਲੇ ਪਾਰਟ ਵਿੱਚ ਗੁਰਬਾਣੀ ਹੁੰਦੀ ਹੈ, ਦੂਸਰੇ ਪਾਰਟ ਵਿੱਚ ਸਿੱਖ ਇਤਿਹਾਸ ਹੁੰਦਾ ਹੈ ਅਤੇ ਤੀਸਰੇ ਪਾਰਟ ਵਿੱਚ ਜਿਹੜੀ ਹੈ ਉਹ ਮਰਿਆਦਾ ਹੁੰਦੀ ਹੈ। ਅਤੇ ਜੰਮੂ ਦੇ ਜਿਤਨੇ ਵੀ ਸਕੂਲ ਹਨ, ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਕੁੰਜਵਾਨੀ, ਗੁਰੂ ਹਰਕ੍ਰਿਸ਼ਨ public school, MC Khalsa school, unique public school, ਇਹ ਸਾਰੇ ਦੇ ਸਾਰੇ ਸਕੂਲ ਜੋ ਹਨ ਹਮੇਸ਼ਾ ਸਾਨੂੰ ਕੋਆਪਰੇਟ ਕਰਦੇ ਹਨ। ਇਹਨਾਂ ਸਕੂਲਾਂ ਦੇ ਵਿੱਚ ਸੈਂਟਰ ਬਣਦੇ ਹਨ। ਪਿਛਲੇ ਸਾਲ ਵੀ ਤਕਰੀਬਨ 15 ਸਕੂਲਾਂ ਦੇ ਵਿੱਚ ਜੰਮੂ ਦੇ ਵਿੱਚ ਹੀ ਕੇਵਲ ਸੈਂਟਰ ਬਣੇ ਸਨ। ਸੋ ਆਪ ਸਾਰਿਆਂ ਦੇ ਅੱਗੇ ਇਸ ਮੀਡੀਆ ਦੇ ਰਾਹੀਂ, ਹੋਂਦ ਟੀਵੀ, ਇੱਕ ਬਾਣੀ ਚੈਨਲ, ਪੈਗਾਮ ਟੀਵੀ, ਆਪਸੀ ਸਾਂਝ ਟੀਵੀ ਅਤੇ SMC Jammu zone YouTube channel, ਇਹਨਾਂ ਸਾਰੇ ਚੈਨਲਾਂ ਦੇ ਰਾਹੀਂ ਅਸੀਂ ਜੰਮੂ ਦੀ ਸੰਗਤ ਨੂੰ, ਕਸ਼ਮੀਰ ਦੀ ਸੰਗਤ ਨੂੰ ਅਤੇ ਆਸ-ਪਾਸ ਦੇ ਇਲਾਕਿਆਂ ਦੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਿੱਖ ਮਿਸ਼ਨਰੀ ਕਾਲਜ ਉਪਰਾਲਾ ਕਰ ਰਿਹਾ ਹੈ ਤਕਰੀਬਨ 35-40 ਸਾਲ ਤੋਂ, ਆਪ ਸਾਰੇ ਇਹਨਾਂ ਬੱਚਿਆਂ ਨੂੰ ਐਨਰੋਲ ਕਰਵਾ ਕੇ ਜੋ ਹੈ ਆਪਣੇ ਇਤਿਹਾਸ, ਆਪਣੇ ਅਨਮੋਲ ਵਿਰਸੇ ਤੋਂ ਜੋ ਹੈ ਉਹ ਜਾਣੂ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਸੀਨੀਅਰ ਵੀਰਾਂ ਨੇ ਆਪ ਜੀ ਨੂੰ ਧਾਰਮਿਕ ਪ੍ਰੀਖਿਆ ਬਾਰੇ ਸਾਰਾ ਦੱਸਿਆ ਹੈ, ਪ੍ਰੀਖਿਆ ਦੇ ਫਾਰਮ ਕਦੋਂ ਭਰੇ ਜਾਣੇ ਹਨ, ਡੇਟ 31 ਜੁਲਾਈ ਤੱਕ ਹੈ ਅਤੇ ਡੇਟ ਜਦੋਂ ਐਗਜ਼ਾਮ ਕੰਡਕਟ ਹੋਣਾ ਹੈ, ਉਹ ਵੀ ਦੱਸ ਦਿੱਤੀ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ, ਸਾਧ ਸੰਗਤ ਜੀ, ਸਿਲੇਬਸ ਬਾਰੇ ਦੱਸਾਂਗੀ। ਸਾਡੇ ਇਸ ਧਾਰਮਿਕ ਪ੍ਰੀਖਿਆ ਨੂੰ ਚਾਰ ਗਰੁੱਪਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ। ਜੋ ਫਸਟ ਗਰੁੱਪ ਹੈ, ਉਹ ਕਲਾਸ 5th ਤੱਕ ਹੈ, ਪੰਜਵੀਂ ਤੱਕ। ਸੈਕਿੰਡ ਹੈ ਜੋ, ਉਹ ਅੱਠਵੀਂ ਤੱਕ। ਥਰਡ ਹੈ ਜੋ, ਉਹ 12th ਤੱਕ ਤੇ ਫੋਰਥ ਗਰੁੱਪ ਜੋ ਹੈ, ਉਹ 12th ਤੋਂ ਬਾਅਦ ਜਿਹੜੇ ਵੀ ਸਟੂਡੈਂਟ ਨੇ ਜਾਂ ਹੋਰ ਜਿਹੜੀ ਵੀ ਸੰਗਤ, ਕੋਈ ਵੀ ਕਿਸੇ ਵੀ ਉਮਰ ਦਾ ਜੋ ਹੈ, ਉਹ ਫਾਰਮ ਭਰ ਕੇ ਇਸ ਪ੍ਰੀਖਿਆ ਵਿੱਚ ਸ਼ਾਮਿਲ ਹੋ ਸਕਦਾ ਹੈ। ਤੇ ਪਹਿਲੇ ਭਾਗ ਦਾ ਜੋ ਸਿਲੇਬਸ ਹੈ, ਉਹ ਇਸ ਪ੍ਰਸ਼ਨੋਤਰੀ ਵਿੱਚ ਹੈ। ਜਿਹੜੇ ਵੀ ਬੱਚੇ ਪਹਿਲੇ ਭਾਗ ਦਾ ਐਗਜ਼ਾਮ ਦੇਣਗੇ, ਫਸਟ ਗਰੁੱਪ ਦਾ, ਉਹਨਾਂ ਨੂੰ ਇਹ ਬੁੱਕ ਦਿੱਤੀ ਜਾਏਗੀ। ਉਹਨਾਂ ਨੇ ਇਸ ਬੁੱਕ ਨੂੰ ਪੜ੍ਹਨਾ ਹੈ ਅਤੇ ਵਿੱਚ ਕੁਝ ਗੁਰਬਾਣੀ ਹੈ, ਜੋ ਨਿਤਨੇਮ ਦੀਆਂ ਬਾਣੀਆਂ ਅਸੀਂ ਪੜ੍ਹਦੇ ਹਾਂ, ਬੱਚਿਆਂ ਦੀ ਏਜ ਦੇ ਹਿਸਾਬ ਦੇ ਨਾਲ ਉਹਨੂੰ ਇਹਦੇ ਵਿੱਚ ਡਿਵਾਈਡ ਕਰਕੇ ਸਿਲੇਬਸ ਨੂੰ ਬੱਚਿਆਂ ਦੀ ਉਮਰ ਦੇ ਹਿਸਾਬ ਨਾਲ ਦਿੱਤਾ ਗਿਆ ਹੈ। ਫਿਰ ਸੈਕਿੰਡ ਗਰੁੱਪ ਜੋ ਹੈ, ਉਸ ਵਾਸਤੇ ਇਹ ਪ੍ਰਸ਼ਨੋਤਰੀ ਹੈ। ਸੈਕਿੰਡ ਗਰੁੱਪ ਦੇ ਬੱਚਿਆਂ ਨੇ, ਜੋ 6th, 7th, 8th class ਦੇ ਬੱਚੇ ਹਨ, ਉਹਨਾਂ ਨੇ ਲੈਣੀ ਹੈ। ਉਹਨਾਂ ਨੇ ਇਸ ਬੁੱਕ 'ਚੋਂ ਸਾਰਾ ਪੜ੍ਹਨਾ ਹੈ ਅਤੇ ਜਿਹੜੀਆਂ ਬਾਣੀਆਂ ਇਸ ਬੁੱਕ ਦੇ ਵਿੱਚ ਦਿੱਤੀਆਂ ਹੋਈਆਂ ਹਨ, ਉਹਨਾਂ ਵਿੱਚੋਂ ਵੀ ਉਹਨਾਂ ਬੱਚਿਆਂ ਨੂੰ ਪੇਪਰ ਆਏਗਾ, ਉਹਨਾਂ ਨੇ ਉਹ ਵੀ ਤਿਆਰ ਕਰਨੀਆਂ ਹਨ। ਤਿੰਨ ਭਾਗਾਂ ਦੇ ਵਿੱਚ ਇਹ ਪੇਪਰ ਹੁੰਦਾ ਹੈ, ਇੱਕ ਗੁਰਬਾਣੀ, ਦੂਜਾ ਇਤਿਹਾਸ ਤੇ ਤੀਜੀ ਸਿੱਖ ਰਹਿਤ ਮਰਿਆਦਾ। ਫਿਰ ਇਹ ਤੀਜੀ ਪ੍ਰਸ਼ਨੋਤਰੀ ਹੈ। ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਤੀਜੇ ਭਾਗ ਦੇ ਬੱਚੇ ਜੋ 9, 10th, 11th, 12th, ਇਹ ਚਾਰ ਕਲਾਸਾਂ ਦੇ ਬੱਚੇ ਆਉਂਦੇ ਹਨ, ਉਹਨਾਂ ਨੇ ਇਸ ਪ੍ਰਸ਼ਨੋਤਰੀ ਵਿੱਚੋਂ ਤਿਆਰੀ ਕਰਕੇ ਜੋ ਪੇਪਰ ਹੈ ਉਹ ਦੇਣਾ ਹੈ। ਉਹਨਾਂ ਦੀਆਂ ਬਾਣੀਆਂ ਥੋੜ੍ਹੀਆਂ ਹੋਰ ਜ਼ਿਆਦਾ ਨੇ, ਅਰਥ ਹਨ, ਉਹ ਸਾਰੀਆਂ ਇਸ ਬੁੱਕ ਦੇ ਵਿੱਚ ਮੈਂਸ਼ਨ ਕੀਤੀਆਂ ਹੋਈਆਂ ਹਨ। ਉਹਨਾਂ ਨੇ ਇਸ ਦੇ ਅਕੋਰਡਿੰਗਲੀ ਤਿਆਰੀ ਕਰਕੇ ਪ੍ਰੀਖਿਆ ਦੇ ਵਿੱਚ ਸ਼ਾਮਿਲ ਹੋਣਾ ਹੈ। ਫਿਰ ਇਹ ਚੌਥਾ ਭਾਗ ਹੈ, ਜੋ 12th ਤੋਂ ਉੱਪਰ ਦੇ, 12ਵੀਂ ਤੋਂ ਬਾਅਦ ਦੇ ਜੋ ਕਾਲਜ ਦੇ, ਯੂਨੀਵਰਸਿਟੀ ਦੇ ਸਟੂਡੈਂਟਸ ਨੇ ਜਾਂ ਹੋਰ ਕੋਈ ਵੀ ਸੰਗਤ ਦਾ ਕਿਸੇ ਵੀ ਉਮਰ ਦਾ ਵੀਰ ਭੈਣ ਇਸ ਭਾਗ ਵਿੱਚ ਹਿੱਸਾ ਲੈ ਕੇ ਜੋ ਇਸ ਪ੍ਰਸ਼ਨੋਤਰੀ ਦੇ ਵਿੱਚ ਸਿਲੇਬਸ ਹੈ, ਉਸ ਨੂੰ ਤਿਆਰ ਕਰਕੇ ਉਹ ਇਸ ਪ੍ਰੀਖਿਆ ਦੇ ਵਿੱਚ ਸ਼ਾਮਿਲ ਹੋ ਕੇ ਸਿੱਖ ਧਰਮ ਦੀ ਜੋ ਜਾਣਕਾਰੀ ਹੈ, ਇਤਿਹਾਸ, ਗੁਰਬਾਣੀ, ਸਿੱਖ ਰਹਿਤ ਮਰਿਆਦਾ ਬਾਰੇ ਜਾਣ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦਾ ਸਿਰਮੌਰ ਪ੍ਰੋਜੈਕਟ ਧਾਰਮਿਕ ਪ੍ਰੀਖਿਆ 2024, ਜਿਹਦੀ ਡੇਟ 26/10/2024 ਹੈ, ਜਿਸ ਦਿਨ ਇਹ ਪ੍ਰੀਖਿਆ ਕਰਾਈ ਜਾਵੇਗੀ। ਪ੍ਰੀਖਿਆ ਹੋਣ ਤੋਂ ਪਹਿਲਾਂ, ਜਿਵੇਂ ਆਪ ਜੀ ਨੂੰ ਪਹਿਲਾਂ ਵੀ ਦੱਸ ਦਿੱਤਾ ਹੈ ਕਿ ਫਾਰਮ ਭਰਾਉਣ ਦੀ ਇੱਕ ਪ੍ਰਕਿਰਿਆ ਹੈ, ਜੋ ਬੜੇ ਹੀ ਸੁਚੱਜੇ ਢੰਗ ਤੇ ਵਾਰ ਫੁਟਿੰਗ ਤੇ ਜੋ ਸਿੱਖ ਮਿਸ਼ਨਰੀ ਕਾਲਜ ਦੇ ਮੈਂਬਰਸ ਨੇ ਉਹ ਕਰਦੇ ਨੇ। ਆਪ ਸਭ ਸੰਗਤ ਨੂੰ ਵੀ ਬੇਨਤੀ ਹੈ ਕਿ ਜੋ ਵੀ ਇੱਕ ਅਕੈਡਮਿਕ ਪੱਧਰ ਤੇ ਸਿੱਖ ਧਰਮ ਦੇ ਇਤਿਹਾਸ, ਗੁਰਬਾਣੀ, ਵਿਚਾਰ, ਫਲਸਫੇ ਨੂੰ ਸਮਝਣਾ ਤੇ ਗ੍ਰਹਿਣ ਕਰਨਾ ਚਾਹੁੰਦੇ ਹਨ, ਬੱਚਿਆਂ ਦੇ ਲਈ ਖਾਸ ਕਰ ਇਹ ਪ੍ਰੀਖਿਆ ਬਹੁਤ ਹੀ ਲਾਭਦਾਇਕ ਹੈ ਅੱਜ ਦੇ ਯੁੱਗ ਦੇ ਵਿੱਚ। ਸੋ ਇਸ ਲਈ ਬੇਨਤੀ ਹੈ, ਜਿੱਥੇ ਅਸੀਂ ਆਪਣੇ ਅਕੈਡਮਿਕਸ ਤੇ ਫੋਕਸ ਕਰਨਾ ਹੈ, ਨਾਲ ਦੇ ਨਾਲ ਧਰਮ ਦੀ ਜਾਣਕਾਰੀ ਵੀ ਅਤੀ ਅਵਸ਼ਕ ਹੈ। ਸੋ ਵੱਧ ਤੋਂ ਵੱਧ ਜਿਹੜੇ ਫਾਰਮਸ ਨੇ ਧਾਰਮਿਕ ਪ੍ਰੀਖਿਆ 2024 ਦੇ ਲਈ, ਜਿਤਨਾ ਕੁ ਸਮਾਂ ਬਚਿਆ ਹੈ, ਉਹਦੇ ਵਿੱਚ ਇਹ ਫਾਰਮਸ ਨੂੰ ਭਰ ਕੇ ਧਾਰਮਿਕ ਪ੍ਰੀਖਿਆ 2024 ਦੇ ਵਿੱਚ ਹਿੱਸਾ ਲਈਏ ਤੇ ਆਪਣੇ ਧਰਮ ਤੋਂ ਜਾਣੂ ਹੋਈਏ ਤੇ ਆਪਣੇ ਸੁਚੱਜੇ ਵਿਰਸੇ ਦੇ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮਿਸ਼ਨਰੀ ਕਾਲਜ ਦਾ ਜੋ ਮਿਸ਼ਨ ਹੈ, ਗੁਰਮਤਿ ਸਿੱਖ ਕੇ ਆਸਾਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਇਸ ਮਿਸ਼ਨ ਨੂੰ ਹੀ ਅਕੰਪਲਿਸ਼ ਕਰਨ ਵਾਸਤੇ ਅਸੀਂ ਜੋ ਇਹ ਧਾਰਮਿਕ ਪ੍ਰੀਖਿਆ ਆਰਗੇਨਾਈਜ਼ ਕਰਵਾਉਂਦੇ ਹਾਂ, ਪਲੀਜ਼ ਇਹ ਇੱਕ ਬੇਨਤੀ ਹੈ ਕਿ ਆਪਣੇ ਘਰ ਦੇ ਜਿਤਨੇ ਵੀ ਬੱਚੇ ਹਨ, ਸਰਬੱਤ ਸੰਗਤ ਹੈ, ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ ਤੇ ਇਸ ਪ੍ਰੀਖਿਆ ਵਿੱਚ ਪਾਰਟਿਸਿਪੇਟ ਕਰਨ ਲਈ ਵੱਧ ਤੋਂ ਵੱਧ ਜਿਹੜੇ ਬੱਚੇ ਹਨ, ਉਹਨਾਂ ਨੂੰ ਲਿਆਇਆ ਜਾਏ। ਇਤਨੀ ਹੀ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਸੀ।